ਮਤ ਸਭ ਬੁੱਧ ਤੁਮਾਰੀ, ਮੰਦਿਰ ਛਾਵਾ ਤੇਰੇ। ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਰੂਹਾਨੀਅਤ ਦੇ ਮੁਜੱਸਮੇ, ਗਿਆਨ ਦੇ ਸਾਗਰ ਸ਼ਬਦ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ ਸ਼ਬਦ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਰਗਾਹ ਇਲਾਹੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਕਰੋ ਰਸਨਾ ਪਵਿੱਤਰ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸਪੀਕਰ ਦੀ ਆਵਾਜ਼ ਬਾਹਰਲੀ ਬੰਦ ਕਰਾ ਦੇਣੀ ਜੀ। ਬਹੁਤ ਸਤਿਕਾਰਯੋਗ ਮਹਾਪੁਰਸ਼, ਜਿਨ੍ਹਾਂ ਦੀ ਸਾਲਾਨਾ ਯਾਦ ਨੂੰ ਮੁੱਖ ਰੱਖ ਕੇ ਆਪ ਸਿੱਖ ਸੰਗਤਾਂ ਨੇ ਉਪਰਾਲਾ ਕੀਤਾ ਹੈ, ਸਤਿਕਾਰਯੋਗ ਸੰਤ ਬਾਬਾ ਚਰਨ ਸਿੰਘ ਜੀ ਕੁਰੂਕਸ਼ੇਤਰ ਵਾਲੇ, ਮੌਜੂਦਾ ਸਮੇਂ ਵਿੱਚ ਜੋ ਸੇਵਾਵਾਂ ਨਿਭਾ ਰਹੇ ਨੇ ਸਤਿਕਾਰਯੋਗ ਸੰਤ ਬਾਬਾ ਜੀ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਤਿੰਨਾਂ ਦੀ ਯੋਗ ਅਗਵਾਈ ਵਿੱਚ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਦੇ ਸਦਕਾ ਛਤਰ ਛਾਇਆ ਹੇਠ ਇੱਥੋਂ ਦੇ ਜਥੇਦਾਰ ਸਹਿਬਾਨ ਸਤਿਕਾਰਯੋਗ ਬਾਬਾ ਜੀ ਦਲਬੀਰ ਸਿੰਘ ਜੀ ਫੌਜੀ ਸਾਹਿਬ, ਉਹਨਾਂ ਦੇ ਨਾਲ ਹੀ ਪ੍ਰਭਦੀਪ ਸਿੰਘ ਜੀ, ਜਿਨ੍ਹਾਂ ਨੂੰ ਛੋਟਾ ਨਾਮ ਆਪ ਜੀ ਬਾਬਾ ਗੋਗੀ ਜੀ ਕਰਕੇ ਜਾਣਦੇ ਹੋ, ਔਰ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ਾਂ ਵੱਲੋਂ ਜੋ ਸੰਤ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਤਿੰਨਾਂ ਵੱਲੋਂ ਜਥੇਦਾਰ ਸਹਿਬਾਨ ਪਹੁੰਚੇ ਹਨ, ਸਤਿਕਾਰਯੋਗ ਬਾਬਾ ਜੀ ਅਮਰੀਕ ਸਿੰਘ ਜੀ ਭੌਰ। ਔਰ ਆਪ ਸਿੱਖ ਸੰਗਤਾਂ ਨੇ ਚੱਲ ਰਹੇ ਇਸ ਗੁਰਮਤਿ ਸਮਾਗਮ ਦੇ ਵਿੱਚ ਦਾਸ ਤੋਂ ਪਹਿਲਾਂ ਸਤਿਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਜੋ ਸਿਧਾਂਤ ਹੈ, ਰਹਿਤ ਮਰਿਆਦਾ ਹੈ, ਉਸ ਦੇ ਮੁਤਾਬਕ ਸ਼ਬਦ ਕੀਰਤਨ ਅਤੇ ਛੋਟੇ ਬੱਚਿਆਂ ਪਾਸੋਂ ਕਵਿਤਾ ਸਰਵਣ ਕੀਤੀ ਹੈ। ਨਾਲ ਹੀ ਬੱਚਿਆਂ ਨੇ ਆਪ ਜੀ ਨੂੰ ਕਵਿਤਾ ਸਰਵਣ ਕਰਵਾਈ ਹੈ। ਆਓ, ਸਮਾਂ ਬਹੁਤ ਹੀ ਸੀਮਤ ਹੈ ਔਰ ਉਸ ਦੇ ਵਿੱਚ ਰਹਿ ਕਰਕੇ ਹੀ ਆਪ ਜੀ ਦੇ ਸਨਮੁਖ ਉਲੀਕੇ ਹੋਏ ਸਮੇਂ ਦੇ ਮੁਤਾਬਕ ਹੀ ਸਾਂਝ ਪਾਉਣੀ ਹੈ। ਮਹਾਂਪੁਰਸ਼ਾਂ ਵੱਲੋਂ, ਆਪ ਸਿੱਖ ਸੰਗਤਾਂ ਵੱਲੋਂ ਜੋ ਮਹਾਂਪੁਰਸ਼ਾਂ ਨੇ ਹੁਕਮ ਲਾਇਆ ਹੈ, ਉਸ ਦੇ ਮੁਤਾਬਕ ਆਪਾਂ ਆਪ ਜੀ ਦੇ ਸਨਮੁਖ ਹਾਜ਼ਰੀ ਭਰ ਕੇ ਖਿਮਾ ਦੇ ਜਾਚਕ ਹੋਣਾ ਹੈ। ਅੱਜ ਦਾ ਜੋ ਵਿਸ਼ਾ ਹੈ ਸਾਧ ਸੰਗਤ ਜੀ, ਉਹ ਹੈ ਮਹਾਂਪੁਰਸ਼ਾਂ ਦੀ ਸਾਲਾਨਾ ਯਾਦ। ਅੱਜ ਦੀ ਇਸ ਭੱਜ ਦੌੜ ਦੀ ਦੁਨੀਆ ਦੇ ਵਿੱਚ ਸਾਡਾ ਸਮਾਜ ਪੜ੍ਹਿਆ ਲਿਖਿਆ ਬਹੁਤ ਹੋ ਗਿਆ, ਪੜ੍ਹਾਈ ਦੀ ਕੋਈ ਘਾਟ ਨਹੀਂ, ਪਰ ਸਤਿਗੁਰੂ ਪਾਤਸ਼ਾਹ ਨੇ ਜਿੱਥੇ ਪੜ੍ਹਨ ਵਾਲੇ ਨੂੰ ਮਾਨਤਾ ਦਿੱਤੀ ਹੈ, ਪੜ੍ਹਾਈ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਉੱਥੇ ਨਾਲ ਨਾਲ ਸਤਿਗੁਰੂ ਪਾਤਸ਼ਾਹ ਨੇ ਫਿਰ ਇਹ ਵੀ ਕਹਿ ਦਿੱਤਾ, ਪੜ੍ਹਿਆ ਮੂਰਖ ਆਖੀਐ ਜਿਹ ਲਬ ਲੋਭ ਅਹੰਕਾਰ। ਔਰ ਇਹ ਵੀ ਆਪਾਂ ਸੁਣਦੇ ਆਏ ਹਾਂ ਕਿ ਰਾਵਣ ਚੌ ਵੇਦਾਂ ਦਾ ਗਿਆਤਾ ਸੀ, ਉਹਨੂੰ ਬਹੁਤ ਬਾਣੀ ਵੇਦਾਂ ਦੀ ਕੰਠ ਸੀ ਔਰ ਬਹੁਤ ਵੱਡਾ ਵਿਦਵਾਨ ਸੀ, ਜਿਨੇ ਲੰਕਾ ਜਿਹੜੀ ਜਿੱਥੇ ਰਹਿੰਦਾ ਸੀ ਉਹਨੂੰ ਸੋਨੇ ਦੀ ਤਿਆਰ ਕੀਤਾ ਸੀ। ਤੇ ਪਰ ਇੰਨੀ ਵਿੱਦਿਆ ਦਾ ਮਾਲਕ, ਇੰਨਾ ਕੁਝ ਉਸ ਦੇ ਕੋਲ, ਪਰ ਅੰਤ ਵਿੱਚ ਕੀ ਹੋਇਆ? ਮੂਰਖ ਰਾਵਣ ਕਿਆ ਲੈ ਗਿਆ। ਸਤਿਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਕਿ ਭਾਈ ਵਿੱਦਿਆ ਸਾਡੀ ਉੱਥੇ ਪ੍ਰਵਾਨ ਹੈ ਜੇ ਅਸੀਂ ਗੁਰੂ ਕੀ ਬਾਣੀ ਮੁਤਾਬਕ ਜੀਵਨ ਸਫਲ ਕਰਦੇ ਹਾਂ। ਤੇ ਪਾਤਸ਼ਾਹ ਜੀ ਨੇ ਕਿਹਾ ਸੀ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਪਰਉਪਕਾਰ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਨੇ, ਆਪਾਂ ਜਿਹੜਾ ਜੀਵਨ ਬਤੀਤ ਕਰਦੇ ਹਾਂ ਤਿੰਨ ਤਰ੍ਹਾਂ ਦਾ ਸਮਾਜ ਦੇ ਵਿੱਚ ਹੈ। ਇੱਕ ਹੈ ਕਾਰ, ਇੱਕ ਹੈ ਉਪਕਾਰ, ਇੱਕ ਹੈ ਪਰਉਪਕਾਰ, ਪਰਉਪਕਾਰ।
ਕਾਰ ਹਰ ਮਨੁੱਖ ਕਰ ਰਿਹਾ ਹੈ, ਹਰ ਪ੍ਰਾਣੀ ਕਾਰ ਕਰ ਰਿਹਾ, ਚਾਹੇ ਕੋਈ ਦੁਕਾਨਦਾਰੀ ਕਰ ਰਿਹਾ, ਚਾਹੇ ਖੇਤੀ ਕਰ ਰਿਹਾ, ਚਾਹੇ ਬਿਜ਼ਨਸ ਕਰ ਰਿਹਾ, ਇਹ ਕਾਰ ਹੈ, ਕਿਰਤ ਕਰਨੀ, ਕੰਮ ਕਰਨਾ। ਉਸ ਤੋਂ ਬਾਅਦ ਹੈ ਕਾਰ ਕਰਕੇ ਤੇ ਫਿਰ ਆਪਣੇ ਪਰਿਵਾਰ ਨੂੰ ਪਾਲਣਾ, ਆਪਣੇ ਤੱਕ ਸੀਮਤ ਰਹਿ ਜਾਣਾ। ਤੇ ਆਪਣੀ ਲਗਭਗ ਜ਼ਿਆਦਾਤਰ ਤਰਾਸਦੀ ਇਹ ਬਣ ਜਾਂਦੀ ਹੈ ਕਿ ਅਸੀਂ ਤੇ ਆਪਣੇ ਜੋਗਾ ਵੀ ਨਹੀਂ ਕਮਾ ਰਹੇ ਤੇ ਦੂਜਿਆਂ ਦੀ ਬਾਤ ਕਿੱਥੇ ਪੁੱਛਾਂਗੇ, ਦੂਜਿਆਂ ਨੂੰ ਕਦੋਂ ਗਲ ਦੇ ਨਾਲ ਲਾਵਾਂਗੇ। ਇਹ ਪਹਿਲੀ ਕਾਰ ਜਿਹੜੀ ਪਹਿਲੀ ਸ਼੍ਰੇਣੀ ਹੈ ਕਿ ਸਿਰਫ ਆਪਣੇ ਜੋਗਾ ਆਪਣਾ ਹੀ ਕੰਮ ਕਰਨਾ ਬਸ, ਦੂਜੇ ਦਾ ਭਰਾ ਦੀ ਮਦਦ ਅਸੀਂ ਨਹੀਂ ਕਰ ਸਕਦੇ, ਭੈਣ ਦੀ ਮਦਦ ਅਸੀਂ ਨਹੀਂ ਕਰ ਸਕਦੇ, ਚਾਚੇ ਤਾਏ ਸ਼ਰੀਕ ਪਿੰਡ ਦੇ ਨਗਰ ਨਿਵਾਸੀ ਤੇ ਦੂਰ ਦੀ ਗੱਲ। ਉਹਨਾਂ ਨੂੰ ਕਹਿੰਦੇ ਨੇ ਕਾਰ ਕਰਨ ਵਾਲੇ। ਔਰ ਉਹਨਾਂ ਦਾ ਨਾਂ ਕੋਈ ਬਹੁਤਾ ਚਿਰ ਨਹੀਂ ਚੱਲਦਾ, ਜਿੰਨੀ ਕੁ ਉਮਰ ਹੈ ਦਸ ਵੀਹ ਪੰਜਾਹ ਸਾਲ, ਉਦੋਂ ਬਾਅਦ ਖਤਮ, ਉਹਨਾਂ ਨੂੰ ਫਿਰ ਕੋਈ ਯਾਦ ਨਹੀਂ ਕਰਦਾ। ਦੂਸਰੇ ਹਨ ਉਪਕਾਰ, ਜਿਹੜੇ ਆਪਣੀ ਕਾਰ ਕਰਦੇ ਹੋਏ ਆਪਣੇ ਰਿਸ਼ਤੇਦਾਰ ਦੀ ਬਾਂਹ ਫੜਦੇ ਨੇ। ਆ ਬੱਚੀਆਂ ਦੀ ਆਪਨੇ ਅਨਾਉਂਸਮੈਂਟ ਸੁਣੀ ਸੀ ਨਾ ਵੀ ਬੱਚੀਆਂ ਦੇ ਮਾਤਾ ਪਿਤਾ ਨਹੀਂ, ਛੋਟੀਆਂ ਛੋਟੀਆਂ ਬੱਚੀਆਂ ਨੇ ਕਿੰਨੀ ਸੋਹਣੀ ਕਵਿਤਾ ਗਾਇਨ ਕੀਤੀ ਹੈ। ਵੇਖੋ, ਰੋਜੀ ਤੇ ਪ੍ਰਮਾਤਮਾ ਦਿੰਦਾ ਹੈ ਨਾ, ਇਹ ਗੁਣ ਵਾਹਿਗੁਰੂ ਨੇ ਉਹਨਾਂ ਦੇ ਅੰਦਰ ਪਾਤਾ ਹੈ। ਤੇ ਦੂਸਰੇ ਉਹ ਨੇ ਜਿਹੜੇ ਆਪਣੀ ਕਿਰਤ ਕਰਦੇ ਹੋਏ ਉਪਕਾਰ ਕਰਦੇ ਨੇ, ਆਪਣੇ ਰਿਸ਼ਤੇਦਾਰਾਂ ਦੀ ਜਾਂ ਜਾਣ ਪਹਿਚਾਣ ਵਾਲਿਆਂ ਦੀ ਬਾਂਹ ਫੜਦੇ ਨੇ, ਉਹਨਾਂ ਨੂੰ ਕਹਿੰਦੇ ਉਪਕਾਰੀ। ਆਪਾਂ ਵੈਸੇ ਪੰਕਤੀਆਂ ਪੜ੍ਹਦੇ ਹਾਂ ਨਾ, ਜਨ ਪਰ ਉਪਕਾਰੀ ਆਏ, ਇਹ ਅੱਗੇ ਚੱਲ ਕੇ ਤੀਸਰੀ ਸ਼੍ਰੇਣੀ ਆਉਣੀ। ਉਪਕਾਰ ਹੈ ਜਿੱਥੇ ਸਾਡੀ ਜਾਣ ਪਹਿਚਾਣ ਹੈ। ਕੋਈ ਵਿਰਲੇ ਨੇ ਕਿ ਆਪਣੀ ਕਾਰ ਕਰਦੇ ਹੋਏ, ਆਪਣੇ ਪਰਿਵਾਰ ਨੂੰ ਪਾਲਦੇ ਹੋਏ ਸਮਾਜ ਦੇ ਵਿੱਚ ਆਪਣੇ ਜਿਨ੍ਹਾਂ ਨਾਲ ਜਾਣ ਪਹਿਚਾਣ ਹੈ, ਕਿਸੇ ਸੱਜਣ ਮਿੱਤਰ ਦੀ ਜਾਂ ਕਿਸੇ ਰਿਸ਼ਤੇਦਾਰ ਦੀ, ਭੈਣ ਭਰਾ ਦੀ ਬਾਂਹ ਫੜਦੇ ਨੇ, ਉਹਦਾ ਸਾਥ ਨਿਭਾਉਂਦੇ ਨੇ, ਉਹਨਾਂ ਨੂੰ ਕਹਿੰਦੇ ਉਪਕਾਰੀ, ਕਿ ਇਹ ਉਪਕਾਰ ਕਰਨ ਵਾਲੇ ਨੇ। ਉਹਨਾਂ ਨੂੰ ਵੀ ਯਾਦ ਜਿਹੜਾ ਹੈ ਇੱਕ ਪੀੜ੍ਹੀ ਜਾਂ ਦੋ ਕੁ ਪੀੜ੍ਹੀਆਂ ਰੱਖਦੀਆਂ ਨੇ ਵੀ ਇਹਨਾਂ ਦੇ ਬਜ਼ੁਰਗਾਂ ਨੇ ਸਾਡੇ ਬਜ਼ੁਰਗਾਂ ਦਾ ਸਾਥ ਦਿੱਤਾ ਸੀ, ਉਦੋਂ ਬਾਅਦ ਫਿਰ ਉਹਨਾਂ ਨੂੰ ਵੀ ਕੋਈ ਯਾਦ ਨਹੀਂ ਕਰਦਾ। ਹੁਣ ਤੀਸਰੀ ਕਿਸਮ ਸ਼੍ਰੇਣੀ ਜਿਨ੍ਹਾਂ ਨੂੰ ਆਪਾਂ ਯਾਦ ਕਰ ਰਹੇ ਹਾਂ, ਇਹਨਾਂ ਨੂੰ ਕਹਿੰਦੇ ਪਰਉਪਕਾਰ। ਬ੍ਰਹਮ ਗਿਆਨੀ ਸਦ ਪਰਉਪਕਾਰ ਉਮਾਹਾ। ਜਿਹੜਾ ਬ੍ਰਹਮ ਗਿਆਨੀ ਹੈ ਨਾ, ਪਰ ਉਪਕਾਰ ਦਾ ਭਾਵ ਹੈ ਪਰਾਏ ਦੇ ਉੱਤੇ, ਜਿੱਥੇ ਸਾਡੀ ਰਿਸ਼ਤੇਦਾਰੀ ਵੀ ਨਹੀਂ, ਜਿੱਥੇ ਸਾਡੀ ਕੋਈ ਜਾਣ ਪਹਿਚਾਣ ਨਹੀਂ ਔਰ ਜਿੱਥੇ ਸਾਡਾ ਕੋਈ ਸਾਂਝ ਨਹੀਂ, ਉਹਨਾਂ ਦਾ ਵੀ ਭਲਾ ਕਰਨਾ, ਪਰਾਏ ਦੇ ਉੱਤੇ ਉਪਕਾਰ ਕਰਨਾ, ਪਰਾਏ ਤੇ।
ਜਿੱਥੇ ਕੋਈ ਜਾਣ ਪਹਿਚਾਣ ਨਹੀਂ, ਕੋਈ ਸਾਂਝ ਨਹੀਂ, ਕੋਈ ਜਾਤ ਪਾਤ ਦੇਸ਼ਵਾਦ ਖੇਤਰ ਦਾ ਉੱਥੇ ਕੋਈ ਧਿਆਨ ਨਹੀਂ। ਜਿਹੜਾ ਸ਼ਰਨ ਆ ਜਾਵੇ ਉਹਦਾ ਭਲਾ ਕਰ ਦੇਣਾ, ਉਹ ਹੈ ਸ਼੍ਰੇਣੀ ਜਿਹਨੂੰ ਆਪਾਂ ਕਹਿੰਦੇ ਜਨ ਪਰ ਉਪਕਾਰੀ ਆਏ। ਕਿਹੜੇ? ਉਹ ਜਨਮ ਮਰਨ ਦੁਹੂ ਮੈਂ ਨਾਹੀ, ਉਹ ਨਾ ਜਨਮ ਲੈਂਦੇ ਨੇ ਨਾ ਮਰਦੇ ਨੇ। ਉਹਨਾਂ ਨੂੰ ਆਪਾਂ ਯਾਦ ਕਰ ਰਹੇ ਹਾਂ ਕਿਉਂਕਿ ਉਹਨਾਂ ਪਰਉਪਕਾਰ ਕੀਤਾ ਹੈ ਪਰਾਏ ਤੇ, ਜਿਨ੍ਹਾਂ ਨਾਲ ਨਹੀਂ ਜਾਣ ਪਹਿਚਾਣ ਉਹਨਾਂ ਨੂੰ ਵੀ ਸੰਗਤ 'ਚ ਬਿਠਾ ਕੇ ਉਹਨਾਂ ਮਹਾਂਪੁਰਸ਼ਾਂ ਨੇ ਕਿਹਾ ਸੀ ਜਪੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਪੁੱਛਦੇ ਥੋੜਾ ਨੇ ਤੂੰ ਕਿਸ ਜਾਤ ਦਾ ਏ, ਕਿਸ ਖੇਤਰ ਦਾ ਏ। ਹਾਂ ਠੀਕ ਹੈ, ਜਾਣਕਾਰੀ ਵਾਸਤੇ ਪੁੱਛਦੇ ਨੇ ਵੀ ਕਿੱਥੋਂ ਦੇ ਰਹਿਣ ਵਾਲਾ ਭਾਈ, ਕਿਹੜੇ ਨਗਰ ਤੋਂ, ਇਹ ਜਾਣ ਪਹਿਚਾਨ ਹੈ। ਪਰ ਜਦੋਂ ਸੰਗਤ ਵਿੱਚ ਆ ਕੇ ਬੈਠ ਜਾਂਦੇ ਨੇ ਉਦੋਂ ਫਿਰ ਕਹਿੰਦੇ ਭਾਈ ਸਾਰੇ ਜਪੋ ਸਤਨਾਮ ਸ਼੍ਰੀ ਵਾਹਿਗੁਰੂ, ਸਾਰੇ ਸੇਵਾ ਕਰੋ। ਇਹ ਇਹਨਾਂ ਨੂੰ ਕਹਿੰਦੇ ਪਰ ਉਪਕਾਰੀ। ਉਹ ਮਹਾਂਪੁਰਸ਼ ਜਿਨ੍ਹਾਂ ਨੇ ਇਸ ਤਰ੍ਹਾਂ ਸੇਵਾਵਾਂ ਨਿਭਾਈਆਂ ਨੇ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਸਾਧ ਸੰਗਤ ਜੀ, ਮੈਂ ਬੇਨਤੀ ਕਰਾਂ, ਸਮਾਂ ਜਿਹੜਾ ਬਹੁਤ ਸੀਮਤ ਹੈ, ਸਮਾਪਤੀ ਵੱਲ ਵੱਧ ਗਿਆ। ਭਗਤ ਕਬੀਰ ਜੀ ਨੇ ਬਚਨ ਕੀਤੇ ਨੇ, ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੈ ਨਿਰਬਾਹ। ਵੀ ਆਪਣੇ ਜੀਵਨ ਦੇ ਵਿੱਚ ਉਹਦੀ ਸੰਗਤ ਕਰ, ਸਾਧੂ ਸਾਧ ਜਨਾਂ ਦੀ, ਇੱਥੇ ਕਿਸੇ ਭੇਖ ਪਹਿਰਾਵੇ ਦਾ ਨਾਂ ਨਹੀਂ। ਸ਼ੁਭ ਲੱਛਣਾਂ ਵਾਲੇ ਨੌ ਦੁਆਰੇ ਸਾਧ ਸਾਧ ਸਦਾਇਆ, ਜਿਹੜੇ ਸਾਧਨਾ ਕਰਨ ਵਾਲੇ। ਹੁਣ ਆਪ ਆ ਸੰਗਤ ਜੀ, ਆਪ ਘਰੋਂ ਚੱਲੇ ਹੋ, ਆਪ ਨੇ ਜਥਾ ਸ਼ੁਕਤ ਭੇਟਾ ਦਿੱਤੀ ਹੈ, ਅਰਦਾਸ ਕਰਵਾ ਰਹੇ ਹੋ, ਲੰਗਰਾਂ ਵਿੱਚ ਹਿੱਸਾ ਪਾ ਰਹੇ ਹੋ, ਤੁਹਾਡੀਆਂ ਸੇਵਾਵਾਂ ਚੱਲ ਰਹੀਆਂ ਨੇ, ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਆਪ ਹਿੱਸਾ ਪਾ ਕੇ ਜ਼ਿੰਦਗੀ ਸਫਲਾ ਕਰ ਰਹੇ ਹੋ, ਇਹ ਤੁਹਾਡੀ ਸਾਧਨਾ ਹੈ। ਫਿਰ ਤੁਸੀਂ ਆ ਕੇ ਸੰਗਤ ਵਿੱਚ ਬੈਠੇ ਹੋ, ਚੌਂਕੜਾ ਮਾਰਿਆ, ਕੋਈ ਲੰਗਰ ਵਰਤਾ ਰਿਹਾ, ਕੋਈ ਬਣਾ ਰਿਹਾ, ਕੋਈ ਜੋੜਿਆਂ ਦੀ ਸੇਵਾ ਕਰ ਰਿਹਾ, ਇਹ ਸਾਧਨਾ ਹੈ। ਇਹ ਇੱਕ ਨੰਬਰ ਜਿਹੜਾ ਹੈ ਸਾਧਨਾ ਵਾਲੇ ਪੱਖ ਵਿੱਚ ਜੁੜ ਜਾਣਾ ਹੈ, ਇਹਨੂੰ ਕਹਿੰਦੇ ਸਾਧਨਾ ਕਰਨੀ। ਤੇ ਸਾਧਨਾ ਕਰਦੇ ਕਰਦੇ ਇੱਕ ਦਿਨ ਫਿਰ ਐਸਾ ਹੁੰਦਾ ਜਦੋਂ ਮਨੁੱਖ ਸੰਤ ਬਣ ਜਾਂਦਾ। ਫਿਰ ਸੰਤ ਰਾਮ ਹੈ ਏਕੋ, ਉਹੀ ਸੰਤ ਅੱਗੇ ਚੱਲ ਕੇ ਰਾਮ ਦਾ ਰੂਪ ਹੋ ਜਾਂਦਾ ਹੈ। ਇਹ ਵਿਸ਼ਾ ਲੰਮੇਰਾ ਹੈ, ਖੈਰ ਸੀਮਤ ਸਮੇਂ ਵਿੱਚ ਬਹੁਤਾ ਕੁਝ ਨਹੀਂ ਕਿਹਾ ਜਾ ਸਕਦਾ। ਸੰਤ ਦੀ ਪਰਿਭਾਸ਼ਾ ਜਿਹੜੀ ਹੈ, ਭਗਤ ਕਬੀਰ ਜੀ ਕਹਿੰਦੇ ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੈ ਨਿਰਬਾਹੁ, ਸਾਕਤ ਸੰਗ ਨਾ ਕੀਜੀਐ ਜਾਤੇ ਹੋਏ ਬਿਨਾਹ। ਬਿਨਾਹ ਕਹਿੰਦੇ ਬਿਨਾਸ਼, ਸਾਕਤ ਦਾ ਸੰਗ ਨਾ ਕਰ, ਰੱਬ ਤੋਂ ਟੁੱਟਿਆਂ ਹੋਇਆਂ ਮਨੁੱਖਾਂ ਦਾ ਸੰਗ ਨਾ ਕਰ, ਮਾੜੀ ਸੰਗਤ ਨਾ ਕਰ, ਤੇਰਾ ਵਿਨਾਸ਼ ਹੋ ਜਾਵੇਗਾ। ਹਮੇਸ਼ਾ ਸੁਚੱਜੇ ਜੀਵਨ ਵਾਲੇ ਜਿਹੜੇ ਲੋਕ ਨੇ, ਸ਼ੁਭ ਆਚਰਣ ਵਾਲੇ ਨੇ, ਉਹਨਾਂ ਦਾ ਤੂੰ ਸੰਗ ਕਰ। ਸਤਿਗੁਰੂ ਪਾਤਸ਼ਾਹ ਜੀ ਨੇ ਪਾਵਨ ਗੁਰਬਾਣੀ ਦੇ ਵਿੱਚ ਸਮਝਾਉਣਾ ਕੀਤਾ। ਭਗਤ ਕਬੀਰ ਜੀ ਕਹਿੰਦੇ, ਕਬੀਰ ਗੰਗਾ ਕੇ ਸੰਗ ਸਲਤਾ ਬਿਗਰੀ। ਇਹ ਭਗਤ ਕਬੀਰ ਜੀ ਦੀ ਬਾਣੀ। ਗੰਗਾ ਕੇ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਬਿਗਰਿਓ ਕਬੀਰਾ RAM ਦੁਹਾਈ, ਸਾਚ ਭਇਓ ਅਨ ਕਤੈ ਨਾ ਜਾਈ। ਇੱਕ ਛੋਟੀ ਨਦੀ ਗੰਗਾ ਦੇ ਨਾਲ ਲੱਗ ਗਈ, ਉਹਨੇ ਆਪਣੇ ਆਪ ਨੂੰ ਵਿਗਾੜ ਲਿਆ, ਭਾਵ ਆਪਣਾ ਰੂਪ ਖਤਮ ਕਰ ਦਿੱਤਾ ਤੇ ਗੰਗਾ 'ਚ ਮਿਲ ਗਈ ਤੇ ਫਿਰ ਜਾ ਕੇ ਸਮੁੰਦਰ ਦਾ ਰੂਪ ਹੋ ਗਈ। ਲੋਕ ਕਹਿੰਦੇ ਨੇ, ਮਾਤਾ ਕਹਿ ਰਹੀ ਹੈ ਕਬੀਰ ਵਿਗੜ ਗਿਆ, ਪਰ ਕਬੀਰ ਕਹਿੰਦਾ ਕੱਲਾ ਮੈਂ ਹੀ ਨਹੀਂ ਵਿਗੜਿਆ, ਛੋਟੀਆਂ ਨਦੀਆਂ ਵੀ ਵੱਡੀ ਗੰਗਾ ਦੇ ਨਾਲ ਜੁੜ ਕਰਕੇ ਆਪਣਾ ਰੂਪ ਖਤਮ ਕਰ ਲਿਆ ਤੇ ਸਮੁੰਦਰ ਦਾ ਰੂਪ ਹੋ ਗਈਆਂ ਨੇ। ਇਸੇ ਤਰ੍ਹਾਂ ਫਿਰ ਕਹਿੰਦੇ ਨੇ, ਪਾਰਸ ਕੇ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਪਾਰਸ ਨਾਲ ਤਾਂਬਾ ਵਿਗੜ ਗਿਆ, ਉਸ ਨੇ ਆਪਣਾ ਰੂਪ ਖਤਮ ਕਰ ਲਿਆ, ਸੋਨਾ ਬਣ ਗਿਆ। ਚੰਦਨ ਕੇ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਉਹ ਰੁੱਖ ਜਿੰਨੇ ਚੰਦਨ ਦਾ ਸੰਗ ਕਰ ਲਿਆ, ਉਹ ਚੰਦਨ ਵਾਂਗ ਸੁਗੰਧੀ ਵੰਡਣ ਲੱਗ ਪਿਆ। ਤੇ ਅੱਗੇ ਫਿਰ ਕਹਿੰਦੇ, ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੇ ਹੋਏ ਨਿਵਰਿਓ। ਉਹ ਕਬੀਰ ਸੰਤਾਂ ਦੇ ਨਾਲ ਲੱਗ ਗਿਆ ਤੇ ਰਾਮ ਦਾ ਰੂਪ ਹੋ ਗਿਆ। ਸਾਧ ਸੰਗਤ ਜੀ, ਇਹ ਹੈ ਸੰਗਤ ਦਾ ਫਲ। ਅਸੀਂ ਵੀ ਕੋਸ਼ਿਸ਼ ਕਰੀਏ ਨਾਮ ਜਪਣ ਵਾਲਿਆਂ ਦੇ, ਸ਼ੁਭ ਲੱਛਣਾਂ ਵਾਲਿਆਂ ਦੇ, ਸੁਚੱਜੇ ਜੀਵਨ ਵਾਲਿਆਂ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਕਰੀਏ। ਇੱਕ ਮਿੰਟ ਵਿੱਚ ਬੇਨਤੀ ਕਰਕੇ ਖਿਮਾ ਮੰਗ ਰਿਹਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਤੇ ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ, ਜਿਨ੍ਹਾਂ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਪੁਰਬ ਇਹ ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਅਤੇ ਸੰਤ ਮਹਾਂਪੁਰਸ਼, ਟਕਸਾਲਾਂ, ਸੰਪਰਦਾਵਾਂ, ਸਿੰਘ ਸਭਾਵਾਂ, ਜਥੇਬੰਦੀਆਂ, ਸਾਰੀਆਂ ਸੰਗਤਾਂ ਮਿਲ ਕਰਕੇ ਇਹ ਸ਼ਤਾਬਦੀ ਨੂੰ ਮਨਾ ਰਹੀਆਂ ਨੇ, ਜਿਸ ਦੇ ਨਾਲ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੁਰਤਾ ਗੱਦੀ ਦਿਵਸ ਜੋ ਤਿੰਨ ਸੌ ਪੰਜਾਹ ਸਾਲਾ ਇਹ ਸ਼ਤਾਬਦੀ ਹੈ, ਇਸ ਵਿੱਚ ਆਪ ਜੀ ਨੇ ਵੱਧ ਚੜ੍ਹ ਕੇ ਸਹਿਯੋਗ ਕਰਨਾ ਹੈ। ਆਪੋ ਆਪਣੇ ਇਲਾਕਿਆਂ ਵਿੱਚ, ਪਿੰਡਾਂ ਵਿੱਚ, ਜਿੱਥੋਂ ਤੱਕ ਸਾਡੀ ਜ਼ਿੰਮੇਵਾਰੀ ਹੈ, ਸਿੱਖ ਮਿਸ਼ਨ ਉੱਤਰਾਖੰਡ ਦਫ਼ਤਰ ਕਾਸ਼ੀਪੁਰ ਵਿਖੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਆਪ ਜੀ ਨੂੰ ਜਿੱਥੇ ਵੀ ਜ਼ਰੂਰਤ ਹੋਵੇ ਅਸੀਂ ਆਪ ਜੀ ਦੇ ਨਾਲ ਹਾਂ। ਅੱਜ ਵੀ ਪੰਜ ਪਿਆਰੇ ਸਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਮੁਤਾਬਕ ਅੰਮ੍ਰਿਤ ਦੀ ਸੰਚਾਰ ਕਰਨ ਵਾਸਤੇ, ਦਾਤ ਸੰਗਤਾਂ ਨੂੰ ਦੇਣ ਵਾਸਤੇ ਸਿੱਖ ਮਿਸ਼ਨ ਉੱਤਰਾਖੰਡ ਤੋਂ ਪਹੁੰਚੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਜਿਹੜੇ ਪ੍ਰੋਗਰਾਮ ਉਲੀਕੇ ਗਏ ਨੇ ਇਸ ਸ਼ਤਾਬਦੀ ਨੂੰ ਮੁੱਖ ਰੱਖ ਕੇ, ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦੱਸ ਦਿੱਤੇ ਜਾਣਗੇ। ਜੋ ਉਲੀਕੇ ਹੋਏ ਸਮਾਗਮ ਨੇ, ਗੁਰਦੁਆਰਾ ਧੂਬੜੀ ਸਾਹਿਬ ਅਸਾਮ ਤੋਂ ਇੱਕ ਨਗਰ ਕੀਰਤਨ ਪ੍ਰਾਰੰਭ ਹੋਣਾ ਹੈ, ਜਿਹੜਾ ਇਲਾਕੇ ਵਿੱਚ ਦੀ ਵਿਚਰਦਾ ਹੋਇਆ ਲਖਨਊ, ਉਸ ਰੂਟ ਥਾਣੀ ਆਗਰਾ ਹੋ ਕਰਕੇ ਦਿੱਲੀ, ਦਿੱਲੀ ਤੋਂ ਹਰਿਆਣਾ ਅਤੇ ਅਨੰਦਪੁਰ ਸਾਹਿਬ ਉਸ ਦੀ ਸਮਾਪਤੀ ਹੋਣੀ ਹੈ। ਜਿੱਥੇ ਜਿੱਥੇ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗਏ ਨੇ, ਉਹ ਰੂਟ ਤਿਆਰ ਕੀਤੇ ਗਏ ਨੇ। ਦੂਸਰਾ ਨਗਰ ਕੀਰਤਨ ਮਟਨ ਕਸ਼ਮੀਰ ਤੋਂ, ਜਿੱਥੋਂ ਕਸ਼ਮੀਰ ਦੇ ਪੰਡਤ ਜੀ ਚੱਲ ਕੇ ਅਨੰਦਪੁਰ ਸਾਹਿਬ ਆਏ ਸੀ, ਉਹ ਉੱਥੋਂ ਨਗਰ ਕੀਰਤਨ ਪ੍ਰਾਰੰਭ ਹੋਣਾ ਹੈ ਅਨੰਦਪੁਰ ਸਾਹਿਬ ਤੱਕ। ਤੀਸਰਾ ਨਗਰ ਕੀਰਤਨ ਜੋ ਭਾਈ ਜੈਤਾ ਜੀ ਸੀਸ ਦਿੱਲੀ ਚਾਂਦਨੀ ਚੌਂਕ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ, ਉੱਥੋਂ ਪ੍ਰਾਰੰਭ ਹੋਣਾ ਹੈ। ਇਸ ਤਰ੍ਹਾਂ ਹੋਰ ਵੀ ਪ੍ਰੋਗਰਾਮ ਉਲੀਕੇ ਜਾਣੇ ਨੇ। ਇਹ ਜ਼ਰੂਰੀ ਬੇਨਤੀ ਸੀ, ਆਪ ਜੀ ਨੇ ਸਹਿਯੋਗ ਕਰਨਾ ਹੈ ਆਪੋ ਆਪਣੇ ਪਿੰਡਾਂ ਵਿੱਚ, ਨਗਰਾਂ ਵਿੱਚ, ਜਿੱਥੇ ਵੀ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸਾਡੇ ਵਾਸਤੇ ਵੇਖੋ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਵੱਧ ਚੜ੍ਹ ਕੇ ਉਹਨਾਂ ਨੂੰ ਯਾਦ ਕਰੀਏ। ਜਿਨ੍ਹਾਂ ਸੰਤਾਂ ਮਹਾਂਪੁਰਸ਼ਾਂ ਨੇ ਨਾਮ ਦੀ ਦਾਤ ਆ ਸੇਵਾ ਦੇ ਕੁੰਭ ਰਚਾਏ ਨੇ, ਉਹਨਾਂ ਦਾ ਸਹਿਯੋਗ ਕਰੀਏ, ਆਪਣੇ ਜੀਵਨ ਨੂੰ ਸਫਲ ਕਰੀਏ। ਅਰਦਾਸ ਕਰੋ, ਕਹੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਧੰਨਵਾਦ ਸਾਰੀਆਂ ਸੰਗਤਾਂ ਦਾ, ਜਥੇਦਾਰ ਬਾਬਾ ਦਲਬੀਰ ਸਿੰਘ ਜੀ ਫੌਜੀ ਸਾਹਿਬ, ਹੋਰ ਸਾਰੇ ਸਹਿਯੋਗੀ ਪ੍ਰਬੰਧਕ ਜਨ ਭਾਈ ਬਲਵੰਤ ਸਿੰਘ ਜੀ, ਕੋਟਾਨ ਕੋਟ ਸ਼ੁਕਰਾਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੀ। ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।